ਕਦੀ ਵੀ ਇਸ ਸੱਸੇ ਥੱਲੇ ਬਿੰਦੀ ਲਾ ਕੇ ਪ੍ਰਸ਼ਾਦ ਨਹੀਂ ਬੋਲਣਾ। ਆ ਗਾਉਣ ਵਾਲੇ ਨਾ ਅਕਸਰ ਸਤਿਗੁਰ ਪ੍ਰਸ਼ਾਦ ਨਹੀਂ ਪਿਆਰਿਓ, ਅਰਥ ਬਦਲ ਜਾਣਗੇ। ਜੇ ਬਿੰਦੀ ਲਾ ਦਿੱਤੀ ਇਹਦਾ ਹੋ ਗਿਆ ਭੋਜਨ ਪ੍ਰਸ਼ਾਦ, ਤੇ ਜਦੋਂ ਸੱਸੇ ਥੱਲੇ ਬਿੰਦੀ ਨਹੀਂ ਲਾਈ ਇਹਦਾ ਹੋ ਗਿਆ ਕਿਰਪਾ, ਗ੍ਰੇਸ, ਮਿਹਰ। ਮਹਾਰਾਜ ਕਹਿੰਦੇ ਨੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੁਣ ਗੁਰੂ ਜੀ ਕਹਿੰਦੇ ਦੁੱਖ ਹਰਤਾ ਹਰ ਨਾਮ ਪਛਾਨੋ। ਮੇਰੀ ਬੇਨਤੀ ਹੈ ਇਹਨੂੰ ਯਾਦ ਰੱਖਿਓ, ਨੰਨੇ ਦੇ ਪਿੱਛੇ ਗੁਰੂ ਨੇ ਊੜਾ ਨਹੀਂ ਪਾਇਆ। ਪਛਾਨੋ ਨਹੀਂ ਪਾਠ ਕਰਨਾ, ਪਛਾਨੋ ਹੋੜਾ ਬੋਲਣਾ ਹੈ। ਦੁੱਖ ਹਰਤਾ, ਗੱਲਾਂ ਬੜੇ ਬਿਲਕੁਲ ਸਿੰਪਲ ਜੇ, ਛੋਟੀਆਂ ਛੋਟੀਆਂ ਨੇ, ਥੋੜਾ ਜਿਹਾ ਧਿਆਨ ਉਚਾਰਨ ਵੱਲ ਆਪ। ਮੈਂ ਨਹੀਂ ਕਿ ਮੈਂ ਖੁਦ ਚਾਹੁੰਦਾ ਜਿੱਥੇ ਮੈਨੂੰ ਗੁਰਮੁਖ ਪਿਆਰੇ ਚੰਗੇ ਪਾਠੀ ਸਿੰਘ ਮਿਲਦੇ ਆ, ਮੈਂ ਉਹਨਾਂ ਕੋਲ ਖੁਦ ਕਹਿਣਾ ਵੀ ਇਹ ਸ਼ਬਦ ਦਾ ਮੇਰਾ ਪਾਠ ਸੁਣਿਓ, ਮੈਂ ਸੁਣਾਉਣ ਲੱਗਾ। ਇਹ ਇਹ ਝਕਣਾ ਨਹੀਂ ਚਾਹੀਦਾ ਵੀ ਮੈਨੂੰ ਲੋਕ ਸੁਣਦੇ ਆ, ਨਹੀਂ, ਇਹ ਇਹ ਨਹੀਂ। ਜਦੋਂ ਸ਼ੁਰੂਆਤ ਕੀਤੀ ਸੀ ਉਦੋਂ ਮਨ ਕਹਿੰਦਾ ਸੀ ਤੈਨੂੰ ਹੀ ਸਭ ਕੁਝ ਪਤਾ ਹੈ। ਹੁਣ ਮਨ ਕਹਿੰਦਾ ਨਹੀਂ ਮਨਾ, ਲੱਭ ਰੱਬ ਦਾ ਕੋਈ ਪਿਆਰਾ, ਤੈਨੂੰ ਕੋਈ ਸਮਝ ਨਹੀਂ, ਸਮਝ ਕੋਈ ਦੇ ਦੇ। ਇਹਦਾ ਪਾਠ ਊੜਾ ਔਂਕੜ ਨਹੀਂ ਬੋਲਣਾ, ਕਿਉਂਕਿ ਹੁੰਦਾ ਸਾਧੋ ਮਨ ਕਾ ਮਾਨ ਤਿਆਗੋ, ਉੱਥੇ ਊੜੇ ਨੂੰ ਔਂਕੜ, ਉੱਥੇ ਬੋਲਣਾ ਤਿਆਗੋ। ਇੱਥੇ ਨੰਨੇ ਤੇ ਹੋੜਾ ਪਾਇਆ ਸਤਿਗੁਰਾਂ ਨੇ। ਇਹਦਾ ਅਰਥ ਹੋ ਗਿਆ ਦੁੱਖ। ਅਸੀਂ ਸਮਝਨੇ ਆ ਆ ਜਿਹੜੀ ਮੁਸੀਬਤਾਂ ਆਉਂਦੀਆਂ ਨੇ, ਦੁੱਖ ਕਈ ਰੂਪਾਂ ਚ ਆਉਂਦਾ ਪਰ ਪੀੜ ਇੱਕੋ ਜਿਹੀ ਹੁੰਦੀ ਹੈ। ਕਈ ਰੂਪ ਨੇ, ਬਿਮਾਰੀ ਦੇ ਰੂਪ ਚ ਆਉਂਦਾ ਹੈ, ਸੰਤਾਨ ਦੇ ਕਰਕੇ ਆ ਜਾਂਦਾ ਹੈ, ਵਿਰੋਧੀਆਂ ਕਰਕੇ ਆ ਜਾਂਦਾ ਹੈ, ਕਈ ਵਾਰੀ ਆਪਣੀ ਜ਼ਿੰਦਗੀ 'ਚ ਕੀਤੇ ਹੋਏ ਮਾੜੇ ਪਾਪ ਕਰਮਾਂ ਕਰਕੇ ਵੀ ਆ ਜਾਂਦਾ ਹੈ। ਗੁਰੂ ਜੀ ਕਹਿੰਦੇ ਦੁੱਖ, ਉਂਝ ਮੈਂ ਸਿੱਧੇ ਜਿਹੇ ਦੁੱਖ ਦੇ ਅਰਥ ਕਰਨਾ ਹੁੰਨਾ, ਜਿਹੜੀ ਚੀਜ਼ ਮੇਰੇ ਮਨ ਨੂੰ ਸਵੀਕਾਰ ਨਾ ਹੋਵੇ ਪਿਆਰਿਓ ਉਹ ਦੁੱਖ ਏ, ਜਿਹੜੀ ਸਵੀਕਾਰ ਕਰ ਲਾਂ ਉਹ ਸੁੱਖ ਏ। ਜਿਹੜਾ ਮੇਰੇ ਲਈ ਦੁੱਖ ਹੈ ਉਹ ਦੂਜੇ ਲਈ ਸੁੱਖ ਹੋ ਸਕਦਾ ਹੈ। ਮੈਂ ਬਿਮਾਰ ਹਾਂ, ਮੈਂ ਚਲੋ ਉਦਾਹਰਨ ਦੇ ਰਿਹਾ, ਮੈਨੂੰ ਕੋਈ ਤਕਲੀਫ ਆ ਗਈ, ਮੈਂ ਦੁੱਖ ਚ ਹਾਂ, ਜਿਹੜਾ ਮੇਰਾ ਵਿਰੋਧੀ ਹੈ ਉਹ ਰਾਤ ਖੁਸ਼ ਫੋਨ ਕਰਦਾ, ਸੁਣਿਆ ਫਲਾਣੇ ਬਾਰੇ, ਇਹਦਾ ਮਤਲਬ ਕਿ ਮੇਰਾ ਦੁੱਖ ਉਹਦੇ ਵਾਸਤੇ ਸੁੱਖ ਬਣਿਆ ਹੋਇਆ ਹੈ। ਇਹੀ ਹੈ ਨਾ। ਅੱਜ ਵੀ ਮੈਂ ਕਿਹਾ ਇਸ ਦੁਨੀਆ ਵਿੱਚ ਜਿੰਨੇ ਡਿਪਰੈਸ਼ਨ 'ਚ ਗਏ ਆ ਨਾ, ਅੱਧੇ ਜ਼ਿਆਦੇ ਆਪਣੇ ਘਰਾਂ ਕਰਕੇ ਨੇ, ਦੂਜਿਆਂ ਦੇ ਸੁੱਖ ਕਰਕੇ ਕਮਲੇ ਹੋ ਗਏ ਆ ਵੀ ਰੱਬ ਨੇ ਇਹਨਾਂ ਨੂੰ ਕੀ ਸੁੱਖ ਦੇ ਦਿੱਤਾ। ਮੈਂ ਇੱਕ ਵਾਰੀ ਸੁਣਾਇਆ, ਸਾਡੇ ਬਜ਼ੁਰਗ ਸੁਣਾਉਂਦੇ ਹੁੰਦੇ ਸਨ ਪੇਂਡੂ ਜੀ ਗੱਲ, ਕਿਸੇ ਗਵਾਂਢੀ ਦੀ ਘੋੜੀ ਬਿਮਾਰ ਹੋ ਗਈ ਤੇ ਉਹਨਾਂ ਦਾ ਜਿਹੜੀ ਕੰਧ ਸਾਂਝੀ ਸੀ, ਉਹ ਮਾਈ ਅੰਦਰੋਂ ਖੁਸ਼ ਸੀ ਵੀ ਕੋਈ ਸਵੇਰੇ ਘੋੜੀ ਮਰ ਜਾਏ ਤੇ ਚੰਗਾ ਹੋਇਆ। ਉਹ ਘੜੀ ਪਿੱਛੋਂ ਪੁੱਛੇ, ਇਹ ਫਲਾਣਾ ਸਿੰਘ ਘੋੜੀ ਦਾ ਕੀ ਹਾਲ ਏ? ਸਵੇਰੇ ਪੁੱਛਿਆ, ਦੁਪਹਿਰੇ ਫਿਰ ਲੌਢੇ ਵਾਲੇ ਫਿਰ ਘੋੜੀ ਦਾ ਕੀ ਹਾਲ ਏ? ਉਹ ਰਾਤ ਨੂੰ ਸੌਣ ਲੱਗਿਆ ਫਿਰ ਪੁੱਛਦੀ ਘੋੜੀ ਦਾ ਕੀ ਹਾਲ ਏ? ਉਹ ਕਹਿੰਦਾ ਬੇਬੇ ਸੌਂ ਜਾ ਆਰਾਮ ਨਾਲ, ਸਵੇਰ ਤੱਕ ਮਰ ਜਾਏਗੀ।
ਤੂੰ ਪੁੱਛ ਰਹੀ ਇਸ ਕਰਕੇ ਨਹੀਂ ਵੀ ਠੀਕ ਹੋ ਜਾਏ, ਤੂੰ ਖੁਸ਼ ਹੋਣਾ ਚਾਹੁੰਦੀ। ਇਹ ਸੱਚੀ ਜੇ ਬੰਦੇ ਦੀ ਸਾਈਕੀ ਏ। ਪਰ ਮੈਂ ਇੱਕ ਬੇਨਤੀ ਕਰਾਂ, ਦੂਜੇ ਦੇ ਦੁੱਖ ਨੂੰ ਕਦੀ ਮਜ਼ਾਕ ਨਾ ਉਡਾਓ, ਰੱਬ ਤੁਹਾਡੇ ਦੁੱਖ ਕੱਟਣੇ ਸ਼ੁਰੂ ਕਰ ਦਿੰਦਾ। ਇੱਥੇ ਗੁਰੂ ਜੀ ਕਹਿ ਰਹੇ ਆ, ਮੈਂ ਸਿੱਧੇ ਅਰਥ ਕੀਤੇ ਹੋਏ, ਜੇ ਦੁੱਖ ਤਿੰਨ ਵੀ ਨੇ, ਚਾਰ ਵੀ ਨੇ। ਸੱਚ ਜੇ ਕਿਸੇ ਬੰਦੇ ਤੇ ਦੁੱਖ ਆ ਜਾਏ, ਅੱਤ ਦੇ ਵਿਰੋਧੀ ਤੇ ਵੀ ਆ ਜਾਏ, ਹੱਥ ਜੋੜ ਬੇਨਤੀ, ਕਦੀ ਮਜ਼ਾਕ ਨਾ ਉਡਾਇਓ, ਰੱਬ ਅੱਗੇ ਅਰਦਾਸ ਕਰਿਓ ਉਹਦਾ ਭਲਾ ਹੋ ਜਾਏ। ਸੱਚੀ ਤੁਹਾਡਾ ਭਲਾ ਹੋਵੇਗਾ। ਬਾਬਾ ਜੀ ਨੇ ਕਿਹਾ, ਫਰੀਦਾ ਬੁਲੇ ਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਇਹਦਾ ਫਲ ਪਤਾ ਕੀ ਮਿਲਣਾ ਹੈ? ਅਗਲੀ ਤੁਕ 'ਚ ਫਲ ਹੈ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕੁਛ ਪਾਏ। ਇੱਥੇ ਗੁਰੂ ਜੀ ਕਹਿ ਰਹੇ ਨੇ ਦੁੱਖ ਹਰਤਾ। ਹਰਤਾ ਦਾ ਲਫ਼ਜ਼ੀ ਅਰਥ ਹੈ ਕੱਟਣ ਵਾਲਾ, ਹਰਤਾ ਦਾ ਅਰਥ ਹੈ ਖਤਮ ਕਰਨ ਵਾਲਾ। ਅੱਗੇ ਕਿਹੜਾ ਜੀ? ਹਰਿ ਨਾਮ ਪਛਾਨੋ। ਪਛਾਨੋ ਦਾ ਅਰਥ ਹੈ ਜਾਣੋ, ਪਛਾਨੋ ਦਾ ਅਰਥ ਹੈ ਸਮਝੋ। ਇਹਦਾ ਸਿੱਧਾ ਭਾਵ ਅਰਥ ਹੈ ਹਰੀ ਦੇ ਨਾਮ ਨਾਲ ਸਾਂਝ ਪਾਓ, ਸਿਮਰਨ ਕਰੋ। ਦੁੱਖ ਹਰਤਾ ਹਰ ਨਾਮ ਪਛਾਨੋ, ਦੁੱਖਾਂ ਨੂੰ ਦੂਰ ਕਰਨ ਵਾਲਾ, ਦੁੱਖਾਂ ਦਾ ਖਾਤਮਾ ਕਰਨ ਵਾਲਾ ਕੌਣ ਹੈ ਜੀ? ਪਰਮਾਤਮਾ ਦਾ ਨਾਮ। ਇਸੇ ਕਰਕੇ ਉਹਨੂੰ ਦੁੱਖ ਭੰਜਨ ਕਿਹਾ ਜਾਂਦਾ ਸੀ। ਕਹਿੰਦੇ ਆ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।